ਜਦੋਂ ਇੱਕ ਪੰਜਾਬੀ ਦੋਸਤ ਨੇ, ਜਿਗਰੀ ਯਾਰ ਨੇ ਧਰਮਿੰਦਰ ਨੂੰ ਆਪਣਾ ਜਿਗਰੀ ਯਾਰ ਬਣਾ ਕੇ ਇੱਕ ਧੋਖਾ ਦਿੱਤਾ, ਤਾਂ ਧਰਮਿੰਦਰ ਉਸ ਧੋਖੇ ਦਾ ਨਾਸੂਰ, ਉਹਦਾ ਦਰਦ ਰਹਿ ਰਹਿ ਕੇ ਅੱਜ ਤੱਕ ਉਹਨਾਂ ਨੂੰ ਉਸ ਧੋਖੇ ਦੀ ਯਾਦ ਕਰਾਉਂਦਾ ਆ। ਤੇ ਅੱਜ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਸ ਧੋਖੇ ਨੇ ਕਈ ਚੀਜ਼ਾਂ ਬਦਲਤੀਆਂ, ਕਈ ਉਹਨਾਂ ਨੇ ਆਪਣੇ ਬਾਊਂਡਰੀਜ਼ ਬਣਾ ਲਈਆਂ ਵੀ ਆਹ ਕਰਨਾ, ਆਹ ਨਹੀਂ ਕਰਨਾ। ਕਈ ਚੀਜ਼ਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਦਲੀਆਂ। ਜਦੋਂ ਅਸਲ 'ਚ ਗੱਲ ਇਹ ਆ ਵੀ ਜਦੋਂ ਕੋਈ ਆਪਾਂ ਜਿਵੇਂ ਦੇਖਦੇ ਹਾਂ ਕੋਈ ਲੋਕ ਸਟਾਰ ਬਣ ਜਾਂਦੇ ਨੇ, ਇੱਕ ਇੱਕ ਮੁਕਾਮ 'ਤੇ ਪਹੁੰਚ ਜਾਂਦੇ ਨੇ, ਤੰਤਰ ਮੰਤਰ ਜਾਂ ਦੁਨੀਆ ਦੌਲਤ ਸ਼ੋਹਰਤ ਉਹਨਾਂ ਦੇ ਕਦਮ ਚੁੰਮਦੀ ਹੁੰਦੀ ਆ, ਤਾਂ ਉਹਨਾਂ ਦੀਆਂ ਪ੍ਰੋਬਲਮਸ ਵੀ ਇੱਕ ਨਵੇਂ ਤਰੀਕੇ ਦੀਆਂ ਹੁੰਦੀਆਂ, ਜਿਹੜੀਆਂ ਕਿ ਆਮ ਲੋਕ ਨਾ ਤਾਂ ਉਸ ਪ੍ਰੋਬਲਮ ਤੱਕ ਪਹੁੰਚਦੇ ਨੇ, ਨਾ ਉਹਨੂੰ ਸਮਝ ਸਕਦੇ ਨੇ ਅਤੇ ਨਾ ਹੀ ਅਡੋਪਟ ਕਰ ਹੁੰਦੀਆਂ। ਸਿੱਧੀ ਜਿਹੀ ਗੱਲ ਇਹ ਆ। ਅਤੇ ਇਹ ਮੈਂ ਤੁਹਾਨੂੰ ਅੱਜ ਇੱਕ ਉਹਨਾਂ ਨਾਲ ਧੋਖੇ ਵੀ ਜਿਹੜੇ ਹੁੰਦੇ ਨੇ ਉਹ ਬੜੇ ਅਲੱਗ ਤਰੀਕੇ ਦੇ ਹੁੰਦੇ ਨੇ, ਜਿਹੜੇ ਕਿ ਉਹਨਾਂ ਨੂੰ ਉਹਨਾਂ ਧੋਖੇ ਹੀ ਸਬਕ ਸਿਖਾਉਂਦੇ ਨੇ। ਹਰੇਕ ਬੰਦੇ ਨੂੰ ਉਹਦੀ ਜ਼ਿੰਦਗੀ ਵਿੱਚ ਹੋਏ ਧੋਖੇ ਹੀ ਉਹਨੂੰ ਸਬਕ ਸਿਖਾਉਂਦੇ ਨੇ। ਤਾਂ ਅੱਜ ਮੈਂ ਤੁਹਾਨੂੰ ਉਸ ਧੋਖੇ ਦੀ ਯਾਦ ਕਰਾਉਣ ਜਾ ਰਿਹਾ ਹਾਂ, ਉਸ ਧੋਖੇ ਦੀ, ਉਸ ਕਹਾਣੀ ਦਾ ਜ਼ਿਕਰ ਕਰਨ ਜਾ ਰਿਹਾ ਜਿਹਦੇ ਵਿੱਚ ਧਰਮਿੰਦਰ ਨੂੰ ਇੱਕ ਬਹੁਤ ਬੁਰੀ ਤਰੀਕੇ ਦਾ ਦਿਲ 'ਤੇ ਦਰਦ ਹੋਇਆ ਸੀਗਾ। ਉਸ ਜਿਗਰੀ ਯਾਰ ਨੇ ਕਿਹੜਾ ਧੋਖਾ ਦਿੱਤਾ ਸੀ, ਉਸ ਜਿਗਰੀ ਯਾਰ ਨੇ ਧਰਮਿੰਦਰ ਨੂੰ ਆਪਣਾ ਯਾਰ ਬਣਾ ਕੇ ਕਿਵੇਂ ਯੂਜ਼ ਕੀਤਾ ਸੀ, ਅਤੇ ਜਿਹਦਾ ਦਰਦ ਉਹ ਉਹਨਾਂ ਨੇ ਕਦੇ ਸੁਣਾਇਆ ਵੀ ਸੀ, ਕਦੇ ਲਿਖਾਇਆ ਵੀ ਸੀ, ਔਰ ਰਹਿ ਰਹਿ ਕੇ ਉਹ ਇਸ ਧੋਖੇ ਦਾ ਜ਼ਿਕਰ ਕਰਦੇ ਰਹਿੰਦੇ ਨੇ। ਤਾਂ ਆਪਾਂ ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ। ਮੈਂ ਆ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਅਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਅਤੇ ਅੱਜ ਆਪਾਂ ਧਰਮਿੰਦਰ ਦੇ ਉਸ ਪਹਿਲੂ ਦੇ ਉੱਤੇ ਗੱਲ ਕਰਾਂਗੇ ਜਿਹਦੇ ਜਿਹਨੇ ਉਹਨਾਂ ਨੂੰ ਇੱਕ ਜ਼ਿੰਦਗੀ ਵਿੱਚ ਬਹੁਤ ਗਹਿਰਾ ਦੁੱਖ ਦਿੱਤਾ ਅਤੇ ਇੱਕ ਬਹੁਤ ਸਹੀ ਸਟੀਕ ਸਬਕ ਸਿਖਾਇਆ। ਤਾਂ ਚਲੋ ਸ਼ੁਰੂ ਕਰਦੇ ਹਾਂ। ਦੋਸਤੋ, ਤੁਸੀਂ ਉਹ ਵੀਡੀਓ ਦੇਖੀ ਹੋਣੀ ਆ ਤੁਸੀਂ, ਜਦੋਂ ਮੈਂ ਧਰਮਿੰਦਰ ਦੇ ਪਿੰਡ ਜਾ ਕੇ ਵੀਡੀਓ ਬਣਾਈ ਸੀ, ਤਾਂ ਧਰਮਿੰਦਰ ਦੇ ਪਿੰਡ ਦੇ ਲੋਕਾਂ ਨਾਲ ਮੈਂ ਆਫ ਕੈਮਰਾ ਵੀ ਬਹੁਤ ਗੱਲਾਂ ਕੀਤੀਆਂ ਸੀਗੀਆਂ। ਉਹ ਵੀਡੀਓ ਕੈਮਰੇ 'ਤੇ ਚੱਲ ਤੁਸੀਂ ਦੇਖ ਹੀ ਲਿੱਤੀ ਹੋਣੀ, ਤਾਂ ਬਹੁਤ ਪਹਿਲਾਂ ਦੀ ਬਣਾਈ ਹੋਈ ਹੈ, ਪਰ ਮੈਂ ਤੁਹਾਨੂੰ ਕੁਛ ਗੱਲਾਂ ਵਿੱਚੋਂ ਇਹੋ ਜਿਹੀਆਂ ਵੀ ਦੱਸਣੀਆਂ ਨੇ ਜਿਹੜੀਆਂ ਕਿ ਪਿੰਡ ਦੇ ਲੋਕਾਂ ਨੇ ਆਫ ਕੈਮਰਾ ਗੱਲਾਂ ਕਹੀਆਂ ਸੀਗੀਆਂ, ਜਿਹੜੀਆਂ ਕਿ ਚਾਹੁੰਦੇ ਸੀ ਕੈਮਰੇ 'ਤੇ, ਕਿਉਂਕਿ ਕਈਆਂ ਦੇ ਗੱਲਾਂ ਸੀ, ਕਈਆਂ ਦੇ ਨਾਂ ਆਉਂਦੇ ਸੀ ਵਿੱਚ, ਅਤੇ ਉਹ ਪਿੰਡ ਵਾਲੇ ਫਿਰ ਤੁਹਾਨੂੰ ਪਤਾ ਪਿੰਡ ਦਾ ਮਸਲਾ ਪੈ ਜਾਂਦਾ, ਹੋਰ ਛਿੜ ਜਾਂਦੇ ਮਸਲੇ, ਫਿਰ ਉਹ ਨਾਂ ਨਹੀਂ ਸੀ ਲੈਣਾ ਚਾਹੁੰਦੇ। ਪਰ ਮੈਂ ਤੁਹਾਨੂੰ ਗੱਲ ਦੱਸੇ ਦਿੰਦਾ ਵੀ ਪਿੰਡ ਵਾਲੇ ਨੂੰ ਮੈਂ ਕਿਹਾ ਸੀ ਵੀ ਧਰਮਿੰਦਰ ਇਸ ਪਿੰਡ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਚੀਜ਼, ਕੋਈ ਮਿਊਜ਼ੀਅਮ ਜਾਂ ਕੋਈ ਇੱਦਾਂ ਦੀ ਯਾਦਗਾਰ ਚੀਜ਼ ਕਿਉਂ ਨਹੀਂ ਬਣਾ ਦਿੰਦੇ ਵੀ ਉਹਨਾਂ ਨੂੰ ਤੁਸੀਂ। ਕੁਛ ਖਾਸ ਬੰਦਿਆਂ ਨਾਲ ਮੈਂ ਗੱਲ ਕੀਤੀ ਸੀਗੀ ਜਿਹੜੇ ਕਿ ਧਰਮਿੰਦਰ ਦੇ ਕਲੋਜ਼ ਸੀ ਜਾਂ ਉਸ ਪਿੰਡ 'ਚ ਉਹਨਾਂ ਦੇ ਘਰੇ ਆਉਂਦੇ ਜਾਂਦੇ ਰਹੇ ਸੀ, ਤਾਂ ਉਹਨਾਂ ਨੇ ਮੈਨੂੰ ਕੁਛ ਗੱਲਾਂ ਇਹੋ ਜਿਹੀਆਂ ਕਹੀਆਂ ਸੀ। ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਬਈ ਜਦੋਂ ਧਰਮਿੰਦਰ ਸਟਾਰ ਬਣ ਗਏ ਸੀ ਤਾਂ ਉਹਨਾਂ ਦੇ ਪਿੰਡ ਦੇ ਕੁਛ ਲੋਕ ਧਰਮਿੰਦਰ ਤੱਕ ਪਹੁੰਚ ਸੀਗੀ ਉਹਨਾਂ ਦੀ, ਜਾਂਦੇ ਆਉਂਦੇ ਸੀ, ਧਰਮਿੰਦਰ ਨੇ ਮਦਦ ਕੀਤੀ ਆ, ਆਪਣੇ ਕਈ ਭਰਾ ਬੰਧੂਆਂ ਨੂੰ, ਰਿਸ਼ਤੇਦਾਰਾਂ ਨੂੰ ਉੱਥੇ ਫਿਲਮ ਇੰਡਸਟਰੀ ਸੈੱਟ ਵੀ ਕੀਤਾ ਆ। ਤੁਸੀਂ ਸਾਰੇ ਜਾਣਦੇ ਉਹਨਾਂ ਦੇ ਭਰਾ ਅਜੀਤ ਦਿਓਲ ਵਗੈਰਾ ਜਾਂ ਹੋਰ ਵੀ ਦੋਸਤ ਸੀ, ਉਹਨਾਂ ਕੋਲ ਜਾਂਦੇ ਆਉਂਦੇ ਰਹੇ। ਇਹ ਗੱਲਾਂ ਜੱਗ ਜ਼ਾਹਿਰ ਨੇ, ਇਹਨਾਂ 'ਚ ਕੋਈ ਲੁਕੋ ਨਹੀਂ ਹੈਗਾ। ਪਰ ਜੋ ਪਿੰਡ ਵਾਲਿਆਂ ਨੇ ਮੈਨੂੰ ਗੱਲ ਦੱਸੀ ਸੀ ਦਬੀ ਜ਼ਬਾਨ ਦੇ ਵਿੱਚ ਵੀ ਉੱਥੇ ਲੋਕ ਜਾਂਦੇ ਸੀਗੇ ਜਿਹੜੇ ਕਈ ਜਿਨ੍ਹਾਂ ਨੇ ਪਰਸਨਲ ਲਿੰਕ ਬਣਾ ਲਏ ਸੀਗੇ ਧਰਮਿੰਦਰ ਨਾਲ ਆਪਣੇ, ਤਾਂ ਉਹ ਉੱਥੇ ਜਾਂਦੇ ਸੀਗੇ। ਜਦੋਂ ਉਹਨਾਂ ਨੇ ਉਹਦੇ ਤੋਂ ਧਰਮਿੰਦਰ ਤੋਂ ਮਤਲਬ ਪਰਸਨਲ ਕਈ ਉਹ ਆਪਣੇ ਬੈਨੀਫਿਟਸ ਲੈ ਗਏ, ਜਿਹੜੇ ਕਿ ਲਿੱਤੇ ਉਹਨਾਂ ਨੇ ਪਿੰਡ ਦੇ ਨਾਂ 'ਤੇ ਸੀਗੇ ਜਾਂ ਲਿੱਕੇ ਲਿੱਤੇ ਕਿਸੇ ਕਲੱਬਾਂ ਦੇ ਨਾਂ 'ਤੇ ਸੀ ਜਾਂ ਕੋਈ ਟੂਰਨਾਮੈਂਟਾਂ ਦੇ ਨਾਂ 'ਤੇ। ਇੱਦਾਂ ਆਪਾਂ ਆਮ ਦੇਖਦੇ ਹਾਂ, ਆਪਾਂ ਐਨ ਆਰ ਆਈ ਦੋਸਤ ਜਿਹੜੇ ਚਲੇ ਜਾਂਦੇ ਨੇ ਬਾਹਰ, ਆਪਾਂ ਉਹਨਾਂ ਨੂੰ ਕਹੀਏ ਉਹਨਾਂ ਦੀ ਪਿੰਡ 'ਚ ਉਹਨਾਂ ਦੇ ਨਾਲ ਅਟੀ ਸੱਟੀ ਹੁੰਦੀ ਹੈ, ਗੱਲਬਾਤ ਹੁੰਦੀ ਹੈ, ਤਾਂ ਉਹ ਉਹਨਾਂ ਨਾਲ ਮੁਲਾਕਾਤ ਕਰਦੇ ਰਹਿੰਦੇ ਨੇ ਅਤੇ ਉਹ ਪੈਸੇ ਪੂਸੇ ਵੀ ਲੈਂਦੇ ਰਹਿੰਦੇ ਨੇ। ਪਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਆ ਵੀ ਇਹ ਉਸ ਕੰਮ ਲਈ ਯੂਜ਼ ਨਹੀਂ ਹੋਏ ਜਾਂ ਘੱਟ ਯੂਜ਼ ਹੋਏ ਨੇ ਜਾਂ ਸਹੀ ਤਰੀਕੇ ਨਾਲ ਨਹੀਂ ਵਰਤੋਂ ਹੋਈ ਉਹਨਾਂ ਦੇ ਪੈਸੇ ਦੀ, ਫਿਰ ਉਹ ਲੋਕ ਥੋੜ੍ਹੇ ਜਿਹੇ ਪਿੱਛੇ ਹਟਣ ਲੱਗ ਪੈਂਦੇ ਨੇ। ਇਹ ਆਪਾਂ ਆਮ ਨੋਰਮਲ ਗੱਲ ਕਰਦੇ ਹਾਂ। ਅਤੇ ਉਹਨਾਂ ਦੇ ਪਿੰਡ ਦੇ ਵੀ ਕੁਛ ਬੰਦਿਆਂ ਨੇ ਮੈਨੂੰ ਇਹੋ ਜਿਹੇ ਦਬੀ ਜ਼ਬਾਨ 'ਚ ਦੱਸਿਆ ਸੀ ਵੀ ਕਈ ਬੰਦੇ ਉਹਨਾਂ ਕੋਲ ਜਾਂਦੇ ਰਹੇ ਨੇ ਧਰਮਿੰਦਰ ਕੋਲ, ਅਤੇ ਉਹ ਆਪਣੇ ਪਿੰਡ ਦੇ ਨਾਂ 'ਤੇ ਲਾ ਲਓ ਜਾਂ ਕਿਸੇ ਹੋਰ ਗੱਲ ਦੇ ਨਾਂ 'ਤੇ ਲਾ ਲਓ, ਮਤਲਬ ਆਪਣੇ ਬੈਨੀਫਿਟਸ ਲੈਂਦੇ ਰਹੇ ਨੇ, ਜਿਹੜਾ ਕਿ ਦੇਰ ਸਵੇਰ ਧਰਮਿੰਦਰ ਨੂੰ ਪਤਾ ਲੱਗ ਜਾਂਦਾ ਸੀਗਾ। ਤਾਂ ਫਿਰ ਉਹ ਹੌਲੀ ਹੌਲੀ ਕਰਕੇ ਉਹਨਾਂ ਬੰਦਿਆਂ ਤੋਂ ਤਾਂ ਦੂਰ ਹੋਏ ਹੀ ਨੇ, ਤਾਂ ਕਈ ਹੋਰ ਬੰਦਿਆਂ ਕਈ ਹੋਰ ਚੰਗੇ ਕੰਮਾਂ ਤੋਂ ਵੀ ਦੂਰ ਹੋ ਗਏ। ਚਲ ਆਪਾਂ ਉਹਨਾਂ ਦੇ ਵਿੱਚੋਂ ਇੱਕ ਹੁਣ ਕਹਾਣੀ ਮੈਂ ਸੁਣਾਉਣ ਜਾ ਰਿਹਾ ਜਿਹੜੀ ਕਿ ਧਰਮਿੰਦਰ ਨੂੰ ਬਹੁਤ ਹੀ ਜ਼ਿਆਦਾ ਹਰਟ ਕਰ ਗਈ ਸੀਗੀ, ਬਹੁਤ ਹੀ ਜ਼ਿਆਦਾ ਦਿਲ 'ਤੇ ਚੁੱਭੀ ਸੀ, ਔਰ ਇਹਦਾ ਜ਼ਿਕਰ ਉਹਨਾਂ ਨੇ ਕਈ ਵਾਰ ਕੀਤਾ ਆ। ਔਰ ਮੈਨੂੰ ਪੱਕਾ ਪਤਾ ਵੀ ਕਿਉਂਕਿ ਉਹ ਸੋਸ਼ਲ ਮੀਡੀਆ 'ਤੇ ਬਹੁਤ ਘੱਟ ਹੈ, ਤਾਂ ਉਹ ਇੱਕ ਪ੍ਰਾਈਵੇਟ ਪਾਰਟੀ 'ਚ ਜ਼ਿਕਰ ਕੀਤਾ ਗਿਆ ਸੀਗਾ, ਤਾਂ ਮੈਂ ਤੁਹਾਨੂੰ ਉਹੀ ਦੱਸਣ ਜਾ ਰਿਹਾ। ਹੋਇਆ ਕੀ ਸੀਗਾ ਵੀ ਧਰਮਿੰਦਰ ਕੈਨੇਡਾ ਬਹੁਤ ਜਾਂਦੇ ਆਉਂਦੇ ਨੇ, ਜੇ ਆਪਣੀ ਫਿਲਮ ਨੂੰ ਪ੍ਰਮੋਟ ਕਰਨ ਲਈ ਵੀ ਕੈਨੇਡਾ ਜਾਂਦੇ ਸੀਗੇ। ਤੁਹਾਨੂੰ ਪਤਾ ਹੋਣਾ ਯਮਲਾ ਪਗਲਾ ਦੀਵਾਨਾ ਵਾਸਤੇ ਵੀ ਉਹ ਗਏ ਸੀਗੇ ਉੱਥੇ, ਕੈਨੇਡਾ ਗਏ ਸੀ, ਅਤੇ ਆਪਣੇ ਫਿਲਮ ਵਾਸਤੇ ਵੀ ਉੱਥੇ ਗਏ ਸੀਗੇ। ਅਤੇ ਉਹਨਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਕੁਐਸਚਨ ਆਨਸਰ ਵੀ ਕਈ ਹੁੰਦੇ ਰਹੇ ਨੇ, ਅਤੇ ਉਹ ਦਿਨਾਂ 'ਚ ਉਹਨਾਂ ਦੇ ਦੋਸਤ ਬਣ ਗਏ ਸੀ ਕੁਛ। ਜਦੋਂ ਕਿਸੇ ਬੰਦੇ ਨੇ ਉਹਨਾਂ ਨਾਲ ਗੱਲਬਾਤ ਕਰੀ ਤਾਂ ਉਹਨਾਂ ਨੇ ਕਿਹਾ ਵੀ ਲੁਧਿਆਣੇ ਤੋਂ ਰਹਿੰਦਾ ਮੈਂ ਵੀ, ਵੀ ਉੱਥੇ ਕੋਈ ਐਨ ਆਰ ਆਈ ਸੀਗਾ ਜਿਹੜਾ ਕਿ ਦੱਸਦੇ ਸੀਗੇ ਵੀ ਉਹ ਜਦੋਂ ਉਹਨਾਂ ਨੇ ਧਰਮਿੰਦਰ ਕੋਲ ਇੰਟਰੋਡਕਸ਼ਨ ਦੇ ਵੇਲੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਮੈਂ ਲੁਧਿਆਣੇ ਤੋਂ। ਲੁਧਿਆਣਾ ਫਿਰ ਜਦੋਂ ਨਾਂ ਸੁਣਦਾ ਧਰਮਿੰਦਰ ਨੇ ਸੁਣਿਆ ਤਾਂ ਉਹ ਕੁਛ ਇੱਕ ਸੋਫਟ ਕਾਰਨਰ ਹੁੰਦਾ ਬੰਦੇ ਦੇ ਅੰਦਰ, ਕੌਂਸ਼ੀਅਸ ਮਾਈਂਡ ਦੇ ਵਿੱਚ ਇੱਕ ਜਿੱਥੋਂ ਆਪਾਂ ਜੰਮੇ ਪਲੇ ਹੋਈਏ ਉੱਥੇ ਦਾ ਇੱਕ ਲਗਾਵ ਅਲੱਗ ਹੁੰਦਾ, ਚਾਹੇ ਕੋਈ ਉਹਨੂੰ ਰਿਕਮੈਂਡ ਕਰੇ ਚਾਹੇ ਕੋਈ ਨਾ ਕਰੇ, ਬੰਦੇ ਦੇ ਅੰਦਰ ਦਿਲ 'ਚ ਹੁੰਦੀ ਆ ਗੱਲ ਵੀ ਸਾਡੇ ਇਲਾਕੇ ਦਾ ਜਾਂ ਸਾਡੇ ਪਿੰਡ ਦਾ ਬੰਦਾ ਆ, ਚੱਲ ਉਹਦੇ ਨਾਲ ਉੱਦਾਂ ਦਾ ਸਹਿਚਾਰ ਚੱਲ ਪੈਂਦਾ, ਉੱਦਾਂ ਦੀ ਗੱਲਬਾਤ ਚੱਲ ਪੈਂਦੀ ਹੈ, ਪਿਆਰ ਕੁਛ ਅਲੱਗ ਤਰੀਕੇ ਦਾ ਦਿਖਣ ਲੱਗ ਪੈਂਦਾ ਗੱਲਾਂ ਬਾਤਾਂ 'ਚ। ਚਲੋ ਉਸ ਬੰਦੇ ਨਾਲ ਧਰਮਿੰਦਰ ਦੀ ਗੱਲਬਾਤ ਹੋਣ ਲੱਗ ਪਈ ਅਤੇ ਹੌਲੀ ਹੌਲੀ ਕਰਕੇ ਉਹਨਾਂ ਦੇ ਨੰਬਰ ਵੀ ਐਕਸਚੇਂਜ ਹੋਏ ਪਏ, ਘਰੇ ਵੀ ਆਉਣਾ ਜਾਣਾ ਸ਼ੁਰੂ ਹੋ ਗਿਆ। ਕਾਫੀ ਲੰਬਾ ਸਮਾਂ ਲੰਘ ਗਿਆ, ਮਤਲਬ ਯਾਰੀ ਪੈ ਗਈ, ਆਉਣਾ ਜਾਣਾ ਉਹਨੇ ਜਦੋਂ ਵੀ ਉੱਥੇ ਬੰਬੇ ਜਾਣਾ ਸਪੈਸ਼ਲ ਧਰਮਿੰਦਰ ਨੂੰ ਮਿਲਣ ਲਈ ਜਾਣਾ, ਧਰਮਿੰਦਰ ਵੀ ਉਹਦਾ welcome ਕਰਨਾ। ਥੋੜ੍ਹੇ ਚਿਰ ਲੰਘੇ, ਜਦੋਂ ਪੰਜ ਚਾਰ ਸਾਲ ਲੰਘੇ, ਚੰਗਾ ਕਰੀਬ ਹੋ ਗਿਆ ਨਾ, ਤੇ ਫਿਰ ਇੱਕ ਦਿਨ ਧਰਮਿੰਦਰ ਨੂੰ ਕਹਿਣ ਲੱਗੇ ਵੀ ਸਾਡੇ ਰਿਸ਼ਤੇਦਾਰੀ ਦੇ ਵਿੱਚ ਇੱਕ ਵਿਆਹ ਆ, ਵੀ ਤੁਹਾਨੂੰ ਵਿਆਹ ਅਟੈਂਡ ਕਰਾਉਣ ਲਈ ਲੈ ਕੇ ਜਾਣਾ ਜ਼ਰੂਰ ਆ। ਧਰਮਿੰਦਰ ਕਹਿਣ ਲੱਗ ਪਏ ਵੀ ਨਹੀਂ, ਮੈਂ ਇੱਦਾਂ ਵਿਆਹਾਂ ਵੂਹਾਂ 'ਤੇ ਨਹੀਂ ਜਾਂਦਾ, ਜਿਹਨੂੰ ਮੈਂ ਜਾਣ ਪਛਾਣ ਨਹੀਂ ਹੈਗੀ ਮੈਂ ਉਹਦੀ ਕਾਹਨੂੰ ਜਾਣਾ ਕਿਸੇ ਦੇ, ਵੀ ਪੈਸੇ ਲੈ ਕੇ ਮੈਂ ਕਿਸੇ ਪਾਰਟੀ 'ਚ ਜਾਂਦਾ ਹੈ ਨੀਗਾ। ਅਤੇ ਕਿਉਂ ਧਰਮਿੰਦਰ ਦਾ ਸ਼ੁਰੂ ਤੋਂ ਅਸੂਲ ਰਿਹਾ ਵੀ ਉਹ ਵਿਆਹਾਂ ਦੇ ਵਿੱਚ ਜਿਵੇਂ ਅੱਜ ਕੱਲ੍ਹ ਸਲਮਾਨ ਖਾਨ ਵਗੈਰਾ, ਸ਼ਾਹਰੁਖ ਖਾਨ ਵਗੈਰਾ ਫਿਲਮਾਂ ਦੇ ਵਿੱਚ ਡਾਂਸ ਠੁੰਮਕੇ ਲਾਈ ਜਾਂਦੇ ਨੇ, ਕਿਸੇ ਗਾਉਣ ਵਾਲੇ ਦੇ ਚੱਲੇ ਗਏ ਜਾ ਕੇ, ਧਰਮਿੰਦਰ ਦਾ ਸਾਰੀ ਜ਼ਿੰਦਗੀ ਦਾ ਰਿਕਾਰਡ ਰਿਹਾ ਵੀ ਉਹ ਫਿਲਮਾਂ ਦੇ ਵਿੱਚ, ਫਿਲਮਾਂ ਤੋਂ ਇਲਾਵਾ ਮਤਲਬ ਕਿਸੇ ਵਿਆਹ ਦੇ ਵਿੱਚ ਗਏ ਨਹੀਂ ਹੈਗੇ ਕਦੇ, ਪ੍ਰੋਫੈਸ਼ਨਲ ਨਹੀਂ ਗਏ, ਉੱਦਾਂ ਗਏ ਅਲੱਗ, ਪ੍ਰੋਫੈਸ਼ਨਲ ਦੇ ਤੌਰ ਤੇ ਨਹੀਂ ਗਏ। ਚਲੋ ਉਹ ਜਿਹੜਾ ਦੋਸਤ ਸੀਗਾ ਉਹਨੇ ਦੋਸਤੀ ਦਾ ਵਾਸਤਾ ਪਾਤਾ, ਨਹੀਂ ਜੀ ਕਹਿੰਦਾ ਜੀ ਮੇਰੇ ਤਾਂ ਘਰ ਦਾ ਪ੍ਰੋਗਰਾਮ ਆ ਵੀ ਤੁਹਾਨੂੰ ਜਾਣਾ ਜ਼ਰੂਰ ਪੈਣਾ ਆ, ਵੀ ਮੇਰੀ ਤਾਂ ਰਹਿੰਦੀ ਨਹੀਂ ਹੈਗੀ, ਮੈਂ ਆਪਣੇ ਰਿਸ਼ਤੇਦਾਰਾਂ ਨੂੰ ਕਹਿ ਚੁੱਕਿਆ ਵੀ ਧਰਮਿੰਦਰ ਆਉਣਗੇ। ਧਰਮਿੰਦਰ ਨੇ ਇੱਕ ਦੋ ਦਿਨ ਸੋਚਿਆ, ਫਿਰ ਦੂਜੇ ਤੀਜੇ ਦਿਨ ਭਾਈ ਉਹਨੇ ਹਾਂ ਕਰਤੀ। ਧਰਮਿੰਦਰ ਚੱਲ ਕਹਿੰਦਾ ਠੀਕ ਆ ਵੀ ਤੇਰਾ ਤੇਰਾ ਘਰ ਦਾ ਫੰਕਸ਼ਨ ਆ ਤੇ ਫਿਰ ਆਪਾਂ ਆ ਜਾਂਦੇ ਹਾਂ, ਕੋਈ ਗੱਲ ਨਹੀਂ ਹੈਗੀ। ਧਰਮਿੰਦਰ ਨੇ ਫਲਾਈਟ ਫੜੀ ਭਾਈ ਵੀ ਲੁਧਿਆਣੇ ਇੱਕ ਹੋਟਲ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਸੀਗਾ, ਤਾਂ ਉੱਥੇ ਪਹੁੰਚ ਗਏ। ਉੱਥੇ ਜਾ ਕੇ ਕਹਿਣ ਦਾ ਮਤਲਬ ਇਹ ਆ ਵੀ ਹਰੇਕ ਬੰਦੇ ਨੇ ਉਹਨਾਂ ਨਾਲ ਫੋਟੋ ਖਿਚਾਈ, ਹਰੇਕ ਬੰਦੇ ਨੇ ਪ੍ਰਾਈਵੇਟ ਆਪਣੇ ਰੂਮ 'ਚ ਲੈ ਕੇ ਗਿਆ, ਹਰੇਕ ਬੰਦੇ ਨਾਲੇ ਗੱਲਾਂ ਬਾਤਾਂ ਹੋਈਆਂ। ਧਰਮਿੰਦਰ ਨੇ ਉਹਨੇ ਬੱਚਿਆਂ ਤੋਂ ਲੈ ਕੇ ਬੁੱਢਿਆਂ ਤੱਕ ਹਰੇਕ ਨਾਲ ਫੋਟੋ, ਹਰੇਕ ਨਾਲ ਗੱਲਬਾਤ, ਹਰੇਕ ਨਾਲ ਇੰਟਰੋਡਕਸ਼ਨ। ਮਤਲਬ ਤੁਸੀਂ ਹਿਸਾਬ ਲਾ ਲਓ ਵੀ ਉਹ ਜਿਹੜੇ ਕਿ ਉਸ ਵਿਆਹ ਦੇ ਵਿੱਚ, ਉਹ ਵਿਆਹ ਜਿਨ੍ਹਾਂ ਦਾ ਹੋ ਰਿਹਾ ਸੀ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਸੀਗੇ ਉਹ ਵੀ ਧਰਮਿੰਦਰ ਨਾਲ ਸਪੈਸ਼ਲ ਮਤਲਬ ਫੋਟੋਆਂ ਫੋਟੋਆਂ ਖਿਚਾ ਕੇ ਬੈਠ ਉੱਠ ਕੇ ਗਏ, ਗੱਲਾਂ ਬਾਤਾਂ, ਪੂਰਾ ਜਿਵੇਂ ਸਟਾਰਡਮ ਦਾ ਪੂਰਾ ਲੁਤਫ ਲਿੱਤਾ ਵੀ ਅਸੀਂ ਧਰਮਿੰਦਰ ਨਾਲ ਗੱਲਬਾਤ ਕਰਨ ਲੱਗੇ ਹਾਂ। ਚਲੋ ਪ੍ਰੋਗਰਾਮ ਨਿਬੜ ਗਿਆ, ਧਰਮਿੰਦਰ ਆਪਣੇ ਘਰ ਨੂੰ ਚਲਿਆ ਗਿਆ। ਉਹ ਪ੍ਰੋਗਰਾਮ ਦੇ ਦੌਰਾਨ ਹੀ ਉਹਨਾਂ ਨੂੰ ਕਿਸੇ ਹੋਰ ਬੰਦੇ ਨਾਲ ਵੀ ਉਹਨਾਂ ਦੀ ਗੱਲਬਾਤ ਹੋ, ਕਿਸੇ ਹੋਰ ਬੰਦੇ ਨੇ ਕੋਲ ਵੀ ਨੰਬਰ ਨੰਬਰ ਚਲਿਆ ਗਿਆ। ਉਹਨਾਂ ਨੂੰ ਬਾਅਦ ਚ ਪਤਾ ਲੱਗਿਆ ਧਰਮਿੰਦਰ ਨੂੰ ਕਿ ਵੀ ਉਸ ਬੰਦੇ ਨੇ ਜਿਹੜਾ ਉਹ ਪ੍ਰੋਗਰਾਮ ਸੀਗਾ ਵੀ ਉਹਦੀ ਰਿਸ਼ਤੇਦਾਰੀ 'ਚ ਹੈ ਨਹੀਂ ਸੀ ਕੋਈ ਪ੍ਰੋਗਰਾਮ, ਉਹ ਉਹ ਪ੍ਰੋਗਰਾਮ ਕਿਸੇ ਬਾਹਰਲੇ ਬੰਦਿਆਂ ਦਾ ਸੀਗਾ, ਉਹਦੀ ਰਿਸ਼ਤੇਦਾਰੀ 'ਚੋਂ ਨਹੀਂ ਸੀ ਬੰਦਾ ਕੋਈ ਵੀ ਉਹਨਾਂ ਉਸ ਪ੍ਰੋਗਰਾਮ ਦੇ ਵਿੱਚ। ਚਲੋ ਉਹਨੇ ਉਹ ਗੱਲ ਦਬੀ, ਦੋ ਕੁ ਦਿਨਾਂ ਬਾਅਦ ਉਹਨਾਂ ਨੂੰ ਪਤਾ ਲੱਗ ਗਿਆ ਕਿ ਬਈ ਉਸ ਬੰਦੇ ਨੇ ਧਰਮਿੰਦਰ ਨੂੰ ਉਸ ਪਾਰਟੀ 'ਚ ਬੁਲਾਉਣ ਲਈ ਚੰਗੇ ਮੋਟੇ ਡਾਲਰ ਲਿੱਤੇ ਸੀਗੇ ਔਰ ਜਿੰਨੀਆਂ ਵੀ ਫੋਟੋਆਂ ਖਿੱਚ ਹੋ ਰਹੀਆਂ ਸੀ ਉਹ ਸਾਰੀਆਂ ਫੋਟੋਆਂ ਦੇ ਸਾਰਿਆਂ ਸਾਰਿਆਂ ਦੇ ਡਾਲਰ ਲੈ ਰਿਹਾ ਸੀਗਾ ਉਹਨਾਂ ਕੋਲੋਂ, ਕਿਉਂਕਿ ਉਹ ਸਾਰੇ ਐਨ ਆਰ ਆਈ ਸੀਗੇ ਲੋਕ। ਉਹ ਐਨ ਆਰ ਆਈ ਉਹਨਾਂ ਨੇ ਆ ਕੇ ਉੱਥੇ ਪਾਰਟੀ ਕੀਤੀ ਸੀ, ਲੁਧਿਆਣੇ ਕੀਤੀ ਕੀਤੀ ਸੀਗੀ ਕਿਸੇ ਹੋਟਲ ਦੇ ਵਿੱਚ, ਅਤੇ ਉੱਥੇ ਉਹਨਾਂ ਦੇ ਜਿਹੜੇ ਐਨ ਆਰ ਆਈ ਸੀਗੇ ਸਾਰੇ ਉਹ ਪੈਸੇ ਦਿੱਤੇ ਉਹਨਾਂ ਨੇ, ਫੋਟੋ ਖਿਚਾਉਣ ਦੇ ਵੀ ਪੈਸੇ ਦਿੰਦੇ ਰਹੇ ਉਹਨੂੰ। ਬਾਅਦ 'ਚ ਧਰਮਿੰਦਰ ਨੂੰ ਜਾ ਕੇ ਘਰੇ ਪਤਾ ਲੱਗਿਆ ਵੀ ਇਸ ਬੰਦੇ ਨੇ ਤਾਂ ਮੇਰੇ ਪੈਸੇ ਬਹੁਤ ਲਿੱਤੇ ਆ, ਮੇਰੇ ਨਾਂ ਉੱਤੇ ਡਾਲਰ ਬਹੁਤ ਲੈ ਲਏ। ਚਲੋ ਹੁਣ ਉਹਦੇ ਮੱਥੇ ਵੀ ਲੱਗਣਾ ਸੀਗਾ। ਹੁਣ ਉਹ ਥੋੜ੍ਹਾ ਜਿਹਾ ਟਿਪਦਾ ਸੀ ਵੀ ਧਰਮਿੰਦਰ ਸਪੈਸ਼ਲ ਆਇਆ ਭਾਈ ਉਹਨੂੰ ਮਿਲਣ ਲਈ। ਉੱਥੇ ਕੈਨੇਡਾ ਉਹਨਾਂ ਦੀ ਮੁਲਾਕਾਤ ਹੋਈ, ਧਰਮਿੰਦਰ ਨੇ ਉਹਨੂੰ ਕਿਹਾ ਵੀ ਉਹ ਬਸ ਇੰਨੀ ਓ ਗੱਲ ਹੋਈ, ਕਹਿੰਦਾ ਵੀ ਤੂੰ ਯਾਰ ਇਹ ਕੀ ਕੀਤਾ ਮੇਰੇ ਨਾਲ ਤੂੰ। ਉਹ ਉਹ ਧਰਮਿੰਦਰ ਨੂੰ ਅਸਲ 'ਚ ਪੈਸੇ ਆਫਰ ਕਰਨ ਲੱਗ ਪਿਆ ਉਹ ਬੰਦਾ ਜਿਹੜਾ ਉਹ ਦੋਸਤ ਸੀਗਾ, ਉਹਨੂੰ ਪੈਸੇ ਆਫਰ ਕਰਨ ਲੱਗ ਪਿਆ। ਚਲੋ ਮਤਲਬ ਉਸ ਧਰਮਿੰਦਰ ਨੇ ਉਹਨੂੰ ਕਿਹਾ ਤਾਂ ਹੈਗਾ ਵੀ ਤੂੰ ਬਹੁਤ ਇੰਨਾ ਮਾੜਾ ਕੀਤਾ, ਮੈਂ ਸਾਰੀ ਜ਼ਿੰਦਗੀ ਦਾ ਆਪਣਾ ਰਿਕਾਰਡ ਰੱਖਿਆ ਸੀਗਾ ਵੀ ਮੈਂ ਪੈਸੇ ਲੈ ਕੇ ਕਦੇ ਕਿਸੇ ਦੀ ਜਾਂ ਵੀ ਤੂੰ ਇਹ ਤੂੰ ਪੈਸੇ ਕਿਉਂ ਲਿੱਤੇ, ਤੂੰ ਬੁਲਾ ਲਿਆ ਸੀ ਠੀਕ ਆ। ਬਹੁਤ ਅਫਸੋਸ ਉਹਨੇ ਧਰਮਿੰਦਰ ਨੇ ਕੀਤਾ ਔਰ ਉਹ ਉਹ ਉਸ ਤੋਂ ਬਾਅਦ ਧਰਮਿੰਦਰ ਨੂੰ ਕਹਤਾ ਵੀ ਮੇਰੇ ਕੋਲ ਨਾ ਤਾਂ ਅੱਜ ਤੋਂ ਬਾਅਦ ਆਈਂ, ਨਾ ਮੈਨੂੰ ਬੁਲਾਈਂ ਕਦੇ, ਅਤੇ ਨਾ ਹੀ ਮੈਂ ਤੇਰੇ ਕੋਲ ਕਦੇ ਮੁੜ ਕੇ ਆਉਣਾ। ਉਹ ਜਿਹੜਾ ਜਿਹੜਾ ਉਹ ਉਹ ਜਿਵੇਂ ਬਿਆਨ ਕਰਦੇ ਨੇ ਨਾ ਧਰਮਿੰਦਰ ਉਸ ਚੀਜ਼ ਨੂੰ, ਇਹ ਮੈਂ ਉੱਦਾਂ ਨਹੀਂ ਕਰ ਸਕਦਾ, ਕਿਉਂਕਿ ਜਿਵੇਂ ਧਰਮਿੰਦਰ ਨੇ ਬਿਆਨ ਕੀਤਾ ਸੀਗਾ। ਇਹ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਵੀ ਕਿੱਥੇ ਜ਼ਿਕਰ ਕੀਤਾ ਹੋਇਆ ਇਸ ਗੱਲਬਾਤ ਦਾ। ਇਸ ਗੱਲਬਾਤ ਦਾ ਜ਼ਿਕਰ ਇੱਕ ਵਾਰ ਸਲਮਾਨ ਖਾਨ ਦੇ ਸ਼ੋਅ ਵਿੱਚ ਕੀਤਾ ਸੀ ਧਰਮਿੰਦਰ ਨੇ, ਜਿੱਥੇ ਸਲਮਾਨ ਖਾਨ ਦਾ ਇੱਕ ਸ਼ੋਅ ਚੱਲਦਾ ਹੁੰਦਾ ਸੀ ਨਾ, ਉਹ ਫਿਫਟੀ ਫਿਫਟੀ ਵਾਲਾ ਪਤਾ ਨਹੀਂ ਕੀ ਦਸ ਕਦਮ ਦਸ ਕਦਮ ਇੱਕ ਪ੍ਰੋਗਰਾਮ ਚੱਲਦਾ ਸੀ ਨਾ, ਉਹਦੇ ਵਿੱਚ ਆਇਆ ਸੀ ਕਿ ਬਈ ਸਟਾਰਜ਼ ਪਾਰਟੀਆਂ ਵਿੱਚ ਪੈਸੇ ਲੈ ਕੇ ਜਾਣਾ ਚਾਹੀਦਾ ਸਟਾਰਸ ਨੂੰ ਕਿ ਨਹੀਂ ਲੈ ਲੈ ਕੇ ਜਾਣਾ ਚਾਹੀਦਾ। ਉਸ ਚੀਜ਼ ਦੇ ਵਿੱਚ ਇਹੀ ਜਿਹੜੀ ਗੱਲਬਾਤ ਸੀ ਧਰਮਿੰਦਰ ਦੀ ਫਿਰ ਫਿਰ ਜਾਗ ਗਈ ਜਦੋਂ ਇਹ ਕੁਐਸਚਨ ਆਇਆ, ਤਾਂ ਉਹਦੇ ਵਿੱਚ ਧਰਮਿੰਦਰ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੋਇਆ, ਜਦ ਮਰਜ਼ੀ ਕਦੇ ਸੁਣ ਲਿਓ। ਧਰਮਿੰਦਰ ਸਲਮਾਨ ਖਾਨ, ਸੌਰੀ, ਸੰਨੀ ਦਿਓਲ ਧਰਮਿੰਦਰ ਤੇ ਜਿਹੜੇ ਐਪੀਸੋਡ ਦੇ ਵਿੱਚ ਸਲਮਾਨ ਖਾਨ ਦੇ ਆਏ ਸੀ ਦਸ ਕਾ ਦਮ ਫਿਲਮ ਦੇ ਵਿੱਚ, ਦਸ ਕਾ ਦਮ ਪ੍ਰੋਗਰਾਮ ਦੇ ਵਿੱਚ। ਤਾਂ ਮੈਂ ਇਹ ਦੱਸਦਾ ਤੁਹਾਨੂੰ ਦੱਸਦਾ ਵੀ ਜੋ ਆਪਾਂ ਦੇਖਦੇ ਹਾਂ ਕਈ ਵਾਰ ਇਸ ਚੀਜ਼ ਤੋਂ ਉਹਨਾਂ ਦਾ ਇਹੋ ਜਿਹਾ ਦਿਲ ਟੁੱਟਿਆ, ਉਹਨਾਂ ਨੇ ਮੁੜ ਕੇ ਕਿਸੇ ਦੇ ਨਾਲ ਐਦਾਂ ਕੋਈ ਮਤਲਬ ਬੁਲਾਉਂਦਾ, ਬਹੁਤ ਖਾਸ ਬੰਦਾ ਹੋ ਗਿਆ ਅਲੱਗ ਗੱਲ ਆ, ਤਾਂ ਮਤਲਬ ਐਦਾਂ ਜਾਣਾ ਹੀ ਬੰਦ ਕਰਤਾ। ਇਹ ਬਹੁਤ ਚਿਰ ਬੰਦ ਰੱਖੇ ਰੱਖਿਆ, ਕਈ ਖਾਸ ਬੰਦਿਆਂ ਨੇ ਵੀ ਉਹਨਾਂ ਨੇ ਜਵਾਬ ਦਿੱਤਾ ਸੀਗਾ ਕਿ ਵੀ ਮੈਂ ਨਹੀਂ ਵਿਆਹ ਤੁਹਾਡੇ ਨਾਲ ਕਿਸੇ ਹੋਰ ਦੀ ਪਾਰਟੀ ਜਾਣਾ, ਜੇ ਕੋਈ ਮੇਰੇ ਨਾਲ ਮੇਰਾ ਕੋਈ ਸਿੱਧਾ ਰਿਲੇਸ਼ਨ ਹੈਗਾ ਤਾਂ ਮੈਂ ਚਲਾ ਜਾਊਂਗਾ, ਵੀ ਕਿਸੇ ਦੇ ਕਹੇ ਤੇ ਨਹੀਂ ਮੈਂ ਕਿਸੇ ਦੀ ਪਾਰਟੀ 'ਚ ਜਾਣਾ ਹੈਗਾ। ਤਾਂ ਗੱਲਾਂ ਇਹਦੇ ਨਾਲ ਹੋਰ ਵੀ ਬਹੁਤ ਜੁੜਦੀਆਂ ਨੇ, ਕਈ ਅੱਗੇ ਵਧਾ ਸਕਦਾ ਮੈਂ ਗੱਲਾਂ, ਪਰ ਹੁਣ ਅੱਜ ਵਾਸਤੇ ਇੰਨਾ ਹੀ ਬਹੁਤ ਆ। ਠੀਕ ਆ ਭਰਾ, ਸਾਰਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀ।